ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੇ ਮੇਰੇ ਵੀਰ ਭੈਣਾਂ ਨੂੰ ਜ਼ਿਆਦਾ ਜ਼ੁਕਾਮ ਹੁੰਦਾ, ਕਈ ਵਾਰੀ ਬੱਚਿਆਂ ਨੂੰ ਵੀ ਜ਼ੁਕਾਮ ਜ਼ਿਆਦਾ ਲੱਗ ਜਾਂਦਾ। ਹੁਣ ਸਰਦੀਆਂ ਆ ਗਈਆਂ, ਜ਼ੁਕਾਮ ਤਾਂ ਆਮ ਗੱਲ ਹੀ ਹੈ ਵੀ ਜ਼ੁਕਾਮ ਹਰ ਇੱਕ ਨੂੰ ਲੱਗਦਾ, ਕਿਸੇ ਨੂੰ ਤਾਂ ਭਾਵੇਂ ਨਾ ਹੋਵੇ ਲੱਗਦਾ, ਨਾ ਹੋਵੇ, ਪਰ ਲੱਗਦਾ ਹਰੇਕ ਨੂੰ ਹੈ ਜ਼ੁਕਾਮ। ਸਾਨੂੰ ਤਾਂ ਆਪ ਘਰੇ ਲੱਗਦਾ ਜ਼ੁਕਾਮ ਜਦੋਂ ਵੀ ਠੰਡ ਹੋ ਜੇ। ਪਹਿਲਾਂ ਤਾਂ ਗਰਮੀਆਂ 'ਚ ਹੀ ਸ਼ੁਰੂ ਹੋ ਜਾਂਦਾ, ਜੇ ਮਾੜਾ ਮੋਟਾ ਠੰਡਾ ਪਾਣੀ ਪੀ ਲਈਏ। ਇਹ ਆਪਾਂ ਨੂੰ ਇੱਕ ਤਰ੍ਹਾਂ ਦੀ ਕੋਈ ਬਿਮਾਰੀ ਹੁੰਦੀ ਹੈ ਜਿਹੜੀ ਕਿ ਜ਼ੁਕਾਮ ਇੰਨਾ ਲੱਗਣਾ, ਅਤੇ ਨਾਲੇ ਇਹਦੇ ਨਾਲ ਸਿਰ ਦੇ ਵਾਲ ਵੀ ਜਦੋਂ ਜ਼ਿਆਦਾ ਜ਼ੁਕਾਮ ਲੱਗਦਾ ਚਿੱਟੇ ਹੋ ਜਾਂਦੇ ਆ ਅਤੇ ਆਪਣੇ ਸਿਰ 'ਚ ਕਮਜ਼ੋਰੀ ਵੀ ਆ ਜਾਂਦੀ ਹੈ। ਇਹਦੇ ਵਾਸਤੇ ਆਪਾਂ ਤਿਆਰ ਕਰਨ ਲੱਗੇ ਹਾਂ ਜੀ ਪੰਜੀਰੀ। ਆਪਾਂ ਲਿਆ ਜੀ ਘਿਓ ਪਹਿਲਾਂ, ਸਾਰਿਆਂ ਤੋਂ ਪਹਿਲਾਂ ਘਿਓ ਆਪਾਂ ਵਧੀਆ ਕੁਆਲਿਟੀ ਦਾ ਲੈਣਾ, ਜੇ ਆਪਾਂ ਬਾਜ਼ਾਰ 'ਚੋਂ ਲੈਣਾ, ਅਤੇ ਨਹੀਂ ਆਪਾਂ ਘਰ ਦਾ ਘਿਓ ਵੀ ਲੈ ਸਕਦੇ ਹਾਂ ਦੇਸੀ। ਅਤੇ ਇਹ ਆਪਾਂ ਘਿਓ ਲੈ ਲਿਆ ਦੋ ਕਿੱਲੋ ਜੀ। ਅਸੀਂ ਦੋ ਕਿੱਲੋ ਘਿਓ 'ਚ ਪੰਜੀਰੀ ਰਲਾ ਬਣਾਉਣੀ ਹੈ ਅਤੇ ਇਹਦੇ ਵਾਸਤੇ ਆਪਾਂ ਸਮਾਨ ਲਿਆ ਜੀ। ਸਮਾਨ ਵੀ ਆਪਾਂ ਪਸਾਰੀਆਂ ਤੋਂ ਲਿਆਂਦਾ ਵਧੀਆ। ਇਹ ਸਾਰੇ ਤਰ੍ਹਾਂ ਦਾ ਸਮਾਨ ਪਾਇਆ ਆਪਾਂ ਜਿਹੜਾ ਕਿ ਜ਼ੁਕਾਮ ਵਾਸਤੇ, ਨਜ਼ਲੇ ਵਾਸਤੇ ਵਧੀਆ, ਅਤੇ ਪੀਸਿਆ ਪਸਾਇਆ ਲੈ ਲਿਆ ਜੀ ਆਪਾਂ ਸਾਰਾ ਸਮਾਨ। ਅਤੇ ਕਈ ਐਟਮਾਂ ਬਣ ਗਈਆਂ, ਪੰਦਰਾਂ ਸੋਲਾਂ ਐਟਮਾਂ ਬਣੀਆਂ। ਵੀ ਇਹ ਵੀ ਨਹੀਂ ਵੀ ਇਕੱਲੇ ਕਾਜੂ ਬਦਾਮ ਹੀ ਪਾਏ ਆ, ਕਿਉਂਕਿ ਕਾਜੂ ਬਦਾਮਾਂ ਨਾਲ ਤਾਂ ਆਪਾਂ ਊਂ ਵੀ ਖਾ ਸਕਦੇ ਹਾਂ ਭਿਉਂ ਕੇ, ਉਹਨਾਂ ਨਾਲ ਜ਼ੁਕਾਮ ਨਹੀਂ ਹਟਦਾ। ਆਪਾਂ ਉਹੋ ਜਿਹੀਆਂ ਚੀਜ਼ਾਂ ਪਾਈਆਂ ਜਿਹਦੇ ਨਾਲ ਵੀ ਆਪਾਂ ਨੂੰ ਜ਼ੁਕਾਮ ਵੀ ਹਟੇ, ਸਿਰ ਵੀ ਆਪਣਾ ਦੁਖਣੋਂ ਹਟੇ। ਇਸ ਤਰ੍ਹਾਂ ਦੀਆਂ ਤਾਕਤ ਵਾਲੀਆਂ ਹਰੀ ਸਾਰੀਆਂ ਚੀਜ਼ਾਂ ਪਾਈਆਂ। ਸਾਰਿਆਂ ਨੂੰ ਪਤਾ ਹੀ ਹੈ ਬਜ਼ੁਰਗਾਂ ਨੂੰ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਪੈਂਦੀਆਂ, ਅਤੇ ਆਪਾਂ ਉਹ ਸਾਰੀਆਂ ਚੀਜ਼ਾਂ ਪਾਈਆਂ ਅਤੇ ਤਾਂ ਕਿ ਆਪਣਾ ਜਿਹੜਾ ਜ਼ੁਕਾਮ ਹੈ ਉਹ ਹਟ ਜੇ ਅਤੇ ਆਪਾਂ ਨੂੰ ਅਗਾਂਹ ਤੋਂ ਨਾ ਲੱਗੇ। ਪਹਿਲਾਂ ਅਸੀਂ ਚਾਰ ਪੰਜ ਸਾਲ ਪਹਿਲਾਂ ਹੋ ਗਿਆ, ਉਦੋਂ ਪੰਜੀਰੀ ਬਣਾਈ ਸੀ। ਉਦੋਂ ਅਸੀਂ ਇੰਨਾ ਹੀ ਸਮਾਨ ਪਾ ਕੇ ਬਣਾਈ ਸੀ ਅਤੇ ਸਾਨੂੰ ਵਾਹਵਾ ਟਾਈਮ ਜ਼ੁਕਾਮ ਨਹੀਂ ਲੱਗਿਆ ਸੀਗਾ ਹੁਣ ਤੱਕ ਹੀ ਜਾਣੀ ਕਿ। ਅਤੇ ਹੁਣ ਸਾਨੂੰ ਗਰਮੀਆਂ 'ਚ ਹੀ ਸਟਾਰਟ ਹੋ ਗਿਆ ਸੀ ਜ਼ੁਕਾਮ ਲੱਗਣਾ, ਅਤੇ ਇਹਦੇ ਕਰਕੇ ਹੁਣ ਅਸੀਂ ਫੇਰ ਐਂ ਪੰਜੀਰੀ ਤਿਆਰ ਕਰਨੀ ਹੈ ਅਤੇ ਜਿਹਦੇ ਨਾਲ ਸਾਨੂੰ ਕਿ ਅੱਠ ਦਿਨਾਂ ਦੇ ਵਿੱਚ ਖਾਣ ਨਾਲ ਹੀ ਪਤਾ ਲੱਗ ਜੇ ਵੀ ਹਾਂ ਇਹ ਪੰਜੀਰੀ ਵਧੀਆ। ਮੇਰੀ ਦਾਦੀ ਬਣਾਉਂਦੀ ਹੁੰਦੀ ਸੀਗੀ, ਉਹਨੇ ਮੈਨੂੰ ਵੀ ਬਣਾ ਕੇ ਦਿੱਤੀ ਸੀਗੀ ਵੀ ਤੈਨੂੰ ਮੈਂ ਪੰਜੀਰੀ ਬਣਾ ਕੇ ਦਿੰਦੀ ਹਾਂ, ਵੀ ਹੁਣ ਤੇਰਾ ਵਿਆਹ ਹੋਣਾ, ਪਹਿਲਾਂ ਬਣਾ ਦਿੰਦੀ ਹਾਂ, ਅਗਾਂਹ ਅਗਲੇ ਘਰੇ ਤੂੰ ਕਿੱਥੇ ਬਣਾਵੇਂਗੀ ਅਤੇ ਤੈਨੂੰ ਜ਼ੁਕਾਮ ਨਹੀਂ ਲੱਗਣਾ। ਬੁੜੀਆਂ ਦੀਆਂ ਗੱਲਾਂ ਹੁੰਦੀਆਂ, ਨਹੀਂ ਤਾਂ ਅਗਲੇ ਘਰ ਗਾਂਹ ਵਾਲੇ ਵੀ ਕਿਹੜਾ ਬਣਾ ਕੇ ਨਹੀਂ ਦਿੰਦੇ। ਅਤੇ ਪਰ ਮੈਨੂੰ ਦਾਦੀ ਨੇ ਜਿਹੜੀ ਨੇ ਮੇਰੀ ਨੇ ਪੰਜੀਰੀ ਬਣਾ ਕੇ ਦਿੱਤੀ ਸੀ, ਉਹ ਬਹੁਤ ਟੇਸਟੀ ਵੀ ਸੀ ਅਤੇ ਉਹਨੇ ਕਿਹਾ ਸੀ ਵੀ ਇਹ ਤੂੰ ਸੱਤ ਦਿਨਾਂ 'ਚ ਹੀ ਖਾ ਲਾ, ਅਤੇ ਮੈਨੂੰ ਉਹ ਤੋਂ ਬਾਅਦ ਨਾ ਜ਼ੁਕਾਮ ਨਹੀਂ ਲੱਗਿਆ ਸੀਗਾ, ਬਹੁਤ ਟਾਈਮ ਨਹੀਂ ਲੱਗਿਆ ਸੀਗਾ। ਹੁਣ ਭਾਵੇਂ ਮੇਰੀ ਦਾਦੀ ਇਸ ਦੁਨੀਆ 'ਚ ਨਹੀਂ ਰਹੇ, ਪਰ ਫਿਰ ਵੀ ਮੈਂ ਉਵੇਂ ਹੀ ਪੰਜੀਰੀ ਬਣਾਉਂਗੀ ਜਿਵੇਂ ਮੇਰੀ ਦਾਦੀ ਬਣਾਉਂਦੀ ਹੁੰਦੀ ਸੀਗੀ। ਉਹ ਬਹੁਤ ਟੇਸਟੀ ਬਣਾਉਂਦੀ ਹੁੰਦੀ ਸੀ। ਬਜ਼ੁਰਗਾਂ ਦੇ ਹੱਥਾਂ ਵਿੱਚ ਤਾਂ ਵੈਸੇ ਵੀ ਆਪਾਂ ਨੂੰ ਜਾਨ ਲੱਗਦੀ ਹੁੰਦੀ ਹੈ ਵੀ ਉਹ ਬਹੁਤ ਵਧੀਆ ਟੇਸਟੀ ਚੀਜ਼ ਬਣਾਉਂਦੇ ਆ, ਭਾਵੇਂ ਆਪਾਂ ਬਣਾ ਹੀ ਲੱਗੇ ਉਹ ਜੀ, ਪਰ ਉਹਨਾਂ ਨੂੰ ਬਹੁਤ ਜ਼ਿਆਦਾ ਤਜਰਬਾ ਹੁੰਦਾ ਅਤੇ ਉਹ ਵਧੀਆ ਚੀਜ਼ ਬਣਾਉਂਦੇ ਆ। ਇਸ ਕਰਕੇ ਹੁਣ ਆਪਾਂ ਇਹ ਸਾਰਾ ਸਮਾਨ ਲੈ ਲਿਆ ਅਤੇ ਹੁਣ ਆਪਾਂ ਬਣਾਉਣ ਲੱਗੇ ਹਾਂ ਜੀ ਪੰਜੀਰੀ। ਸਟਾਰਟ ਕਰਤੀ ਆਪਾਂ ਬਣਾਉਣੀ।
ਅਤੇ ਇਹਦੇ ਵਾਸਤੇ ਆਪਾਂ ਬਹੁਤ ਸਾਰਾ ਸਮਾਨ ਲਿਆ। ਹੁਣ ਆਪਾਂ ਇਹਨੂੰ ਥਾਲਾਂ ਦੇ ਵਿੱਚ ਕੱਢੀ ਜਾਂਦੇ ਹਾਂ ਸਾਰੇ ਸਮਾਨ ਨੂੰ, ਤਾਂ ਕਿ ਆਪਾਂ ਦੇਖ ਲਈਏ ਵੀ ਕਿਵੇਂ ਹੈ ਸਮਾਨ ਅਤੇ ਕਿਵੇਂ ਕਿਵੇਂ ਪਾਉਣਾ, ਕਿਉਂਕਿ ਜਿਹੜੀ ਆਪਾਂ ਗੂੰਦ ਹੈ ਜੇ ਆਪਾਂ ਗਰਮ 'ਚ ਪਾ ਦਈਏ ਤਾਂ ਉਹ ਵੀ ਠੀਕ ਨਹੀਂ ਆਉਂਦੀ ਗੀ, ਉਹ ਗੰਢਾਂ ਜਿਹੀਆਂ ਬਣ ਜਾਂਦੀਆਂ, ਇਹਦੇ ਕਰਕੇ ਤਾਂ ਵੇਂਹਦੇ ਸੀਗੇ। ਇੱਧਰ ਮੰਮੀ ਉਹ ਖੋਪਾ ਕਰੀ ਜਾਂਦੀ ਹੈ ਕੱਦੂਕਸ, ਕਿਉਂਕਿ ਥੋੜ੍ਹਾ ਸੀ, ਥੋੜ੍ਹਾ ਜਿਹਾ ਖੋਪਾ ਕਿਹਾ ਵੱਧ ਪਾਵਾਂਗੇ। ਇੱਧਰ ਅਸੀਂ ਘਿਓ ਗਰਮ ਹੋ ਗਿਆ ਅਤੇ ਇਹਦੇ ਵਿੱਚ ਹੁਣ ਆਪਾਂ ਆਟਾ ਪਾਉਣ ਲੱਗੇ ਹਾਂ। ਦੋ ਕਿੱਲੋ ਘਿਓ ਲਿਆ ਅਤੇ ਦੋ ਕਿੱਲੋ ਹੀ ਅਸੀਂ ਆਟਾ ਲਵਾਂਗੇ। ਆਟਾ ਭਾਵੇਂ ਪੂਰਾ ਘੱਟ ਤਾਂ ਭਾਵੇਂ ਰਹਿ ਜੇ, ਤਾਂ ਤਾਂ ਕਿ ਚੀਜ਼ਾਂ ਜ਼ਿਆਦਾ ਹੈ ਅਤੇ ਫਿਰ ਆਟਾ ਥੋੜ੍ਹਾ ਜਿਹਾ ਘੱਟ ਹੀ ਪਾਵਾਂਗੇ ਦੋ ਕਿੱਲੋ ਤੋਂ, ਵੀ ਪੂਰਾ ਨਹੀਂ ਪਾਉਂਦੇ, ਵੀ ਵਾਹਵਾ ਚੀਜ਼ਾਂ ਫਿਰ ਸੁੱਕ ਬਰੋਰਾ ਜਿਹਾ ਵੀ ਨਹੀਂ ਸਵਾਦ ਲੱਗਦਾ ਗਾ। ਖੋਆ ਆ, ਸੌਰੀ, ਪੰਜੀਰੀ। ਅਤੇ ਹੁਣ ਆਪਾਂ ਮੰਮੀ ਆਟਾ ਪਾਈ ਜਾਂਦੀ ਹੈ ਵਿੱਚ ਅਤੇ ਮੈਂ ਉਹ ਕੜਛੀ ਨਾਲ ਹਿਲਾਈ ਜਾਂਦੀ ਹਾਂ ਤੇਲ ਨੂੰ, ਉਹ ਘਿਓ ਨੂੰ। ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਹੁਣ ਭੁੰਨ ਲੈਣਾ ਆਟੇ ਨੂੰ, ਤਾਂ ਕਿ ਇਹ ਵਾਹਵਾ ਟਾਈਮ ਲੱਗ ਜਾਂਦਾ ਭੁੰਨਣ 'ਤੇ। ਘੱਟ ਅੱਗ 'ਤੇ ਆਪਾਂ ਚੁੱਲ੍ਹੇ 'ਤੇ ਬਣਾਉਣੇ ਆ, ਪਰ ਘੱਟ ਅੱਗ 'ਤੇ ਸੇਕ 'ਤੇ ਆਪਾਂ ਹੌਲੀ ਹੌਲੀ ਭੁੰਨਣਾ, ਕਿਉਂਕਿ ਆਪਾਂ ਅੱਗ ਤੇਜ਼ ਵੀ ਨਹੀਂ ਕਰ ਸਕਦੇ, ਇਹਦੇ ਨਾਲ ਫਿਰ ਉਹ ਸਮੈਲ ਜਿਹੀ ਆਊਗੀ ਮੱਚੇ ਦੀ। ਤਾਂ ਹੁਣ ਆਪਾਂ ਜਦੋਂ ਇਹ ਮਿਕਸ ਹੋ ਗਿਆ ਤਾਂ ਫਿਰ ਆਪਾਂ ਇਹਨੂੰ ਹੌਲੀ ਹੌਲੀ ਭੁੰਨੀ ਜਾਵਾਂਗੇ। ਅਤੇ ਇਹ ਜਦੋਂ ਘਿਓ ਛੱਡਣ ਲੱਗ ਜੇ, ਘਿਓ ਆਪਾਂ ਨੂੰ ਸਾਰੀਆਂ ਪੁਰਾਣੀਆਂ ਬੀਬੀਆਂ ਨੂੰ ਪਤਾ ਹੀ ਹੈ, ਸਾਰਿਆਂ ਨੂੰ ਹੀ ਪਤਾ ਹੈ, ਤਾਂ ਕਿ ਵੀ ਜਦੋਂ ਇਹ ਘਿਓ ਛੱਡਣ ਲੱਗ ਜਾਂਦਾ ਆਟਾ ਅਤੇ ਉਦੋਂ ਇਹਦੇ 'ਚ ਵਾਸ਼ਨਾ ਵੀ ਆਉਂਦੀ ਹੈ ਬਹੁਤ ਸੋਹਣੀ, ਤਾਂ ਫਿਰ ਆਪਾਂ ਇਹਨੂੰ ਮੰਨਦੇ ਹਾਂ ਵੀ ਇਹ ਹੁਣ ਭੁੱਜ ਗਿਆ ਆਪਣਾ ਆਟਾ। ਅਤੇ ਇੱਧਰ ਆਪਾਂ ਬਦਾਮ ਆ ਜਿਹੜੇ ਉਹ ਗ੍ਰੈਂਡ ਕਰਦੇ ਸੀ। ਬਦਾਮ ਵੀ ਆਪਾਂ ਵਧੀਆ ਲਏ ਆ, ਇਹਦੇ ਵਿੱਚੋਂ ਬਦਾਮਾਂ ਦੇ ਵਿੱਚ ਜਦੋਂ ਨੱਪ ਗਏ ਤਾਂ ਤੇਲ ਨਿਕਲਦਾ, ਉਹ ਬਦਾਮ ਲਏ ਆ ਤਾਂ ਕਿ ਕੋਈ ਅਸਰ ਤਾਂ ਕਰਨ ਸਰੀਰ ਵਿੱਚ। ਊਂ ਤਾਂ ਬਦਾਮ ਆਪਾਂ ਬਾਜ਼ਾਰ 'ਚੋਂ ਲੈਂਦੇ ਨਾ ਆਮ, ਊਂ ਹੀ ਮੋਟੇ ਜਿਹੇ ਬਦਾਮ ਤਾਂ ਹੁੰਦੇ ਆ, ਪਰ ਉਹਨਾਂ ਦੇ ਵਿੱਚੋਂ ਕੋਈ ਤੇਲ ਨਹੀਂ ਨਿਕਲਦਾ ਹੁੰਦਾ। ਇਹ ਬਰੀਕ ਹੈ ਬਦਾਮ ਥੋੜ੍ਹੇ ਜਿਹੇ। ਇਹ ਸਾਰਾ ਸਮਾਨ ਰੈਡੀ ਕਰ ਲਿਆ ਇੱਧਰ ਕੱਢ ਕੇ, ਤਾਂ ਕਿ ਜਦੋਂ ਪੰਜੀਰੀ ਬਣ ਜੇ ਤਾਂ ਉਦੋਂ ਆਪਾਂ ਇਹਦੇ ਵਿੱਚ ਸਾਰਾ ਸਮਾਨ ਪਾ ਦਈਏ। ਹੁਣ ਆਪਣਾ ਆਟਾ ਜਿਹੜਾ ਭੁੱਜ ਕੇ ਤਿਆਰ ਆ, ਘਿਓ ਛੱਡ ਗਿਆ ਆਟਾ, ਪੂਰੀ ਤਰ੍ਹਾਂ ਪ੍ਰੋਪਰ ਤਿਆਰ ਹੈ। ਅਤੇ ਕਹੀ ਜਾਂਦੇ ਸੀ ਵੀ ਵਧੀਆ ਠੀਕ ਹੈ, ਅਸੀਂ ਕਿਹਾ ਮਾੜਾ ਜਿਹਾ ਹੋਰ ਹੋ ਜਾਣ ਦਿਓ। ਚੱਲ ਹੁਣ ਆਪਾਂ ਭੁੰਨ ਲਿਆ ਆਟਾ ਅਤੇ ਹੁਣ ਆਪਾਂ ਇਹ ਸਾਰੀਆਂ ਚੀਜ਼ਾਂ ਸਮਾਨ ਪਾ ਲੈਣਾ ਅਤੇ ਮਿਕਸ ਕਰਦੇ ਜਾਣਾ, ਕਿਉਂਕਿ ਮਿਕਸ ਵੀ ਇਹ ਬਹੁਤ ਜ਼ੋਰ ਲਾਉਂਦਾ ਹੋਣ ਲੱਗਾ, ਕਿਉਂਕਿ ਜ ਸਮਾਨ ਇੱਕ ਜਾਨ ਕਰਨਾ ਹੁੰਦਾ ਆਪਾਂ, ਇਹ ਇਹ ਤਾਂ ਹੈ ਨਹੀਂ ਮੁੜ ਕੇ ਫਿਰ ਉਹ ਜਿਹਾ ਟੇਸਟ ਨਹੀਂ ਆਉਂਦਾ ਜਦੋਂ ਆਪਾਂ ਖਾਂਦੇ ਹਾਂ। ਹੁਣ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰਦੇ ਜਾਵਾਂਗੇ ਹੌਲੀ ਹੌਲੀ। ਮੈਂ ਅਤੇ ਮੰਮੀ ਮਿਕਸ ਕਰ ਰਹੇ ਸੀਗੇ। ਹੌਲੀ ਹੌਲੀ ਸਾਰੀਆਂ ਚੀਜ਼ਾਂ ਆਪਾਂ ਮਿਕਸ ਕਰਦੇ ਜਾਵਾਂਗੇ। ਅਤੇ ਫਿਰ ਇਹ ਕੜਾਹੀ ਛੋਟੀ ਪੈ ਗਈ ਸੀਗੀ, ਕਿਉਂਕਿ ਸਮਾਨ ਜ਼ਿਆਦਾ ਹੋ ਗਿਆ ਸੀਗਾ ਅਤੇ ਇਹਦੇ ਵਿੱਚ ਰਲਦਾ ਨਹੀਂ ਸੀ। ਊਂ ਤਾਂ ਠੀਕ ਸੀ ਜੇ ਆਪਾਂ ਊਂ ਹੀ ਰੱਖਦੇ ਤਾਂ, ਅਤੇ ਫਿਰ ਆਪਾਂ ਇਹਨੂੰ ਮਿਕਸ ਕਰਨਾ ਸੀ ਅਤੇ ਇਹਦੇ ਕਰਕੇ ਕੜਾਹੀ ਛੋਟੀ ਪੈ ਗਈ ਸੀ। ਫਿਰ ਅਸੀਂ ਪਰਾਤ ਲਿਆਂਦੀ ਅਤੇ ਫਿਰ ਪਰਾਤ ਦੇ ਵਿੱਚ ਅਸੀਂ ਕੁਛ ਮਿਕਸ ਕੀਤਾ ਅਤੇ ਫਿਰ ਇੱਕ ਜਾਨ ਹੋ ਗਿਆ ਜਦੋਂ ਇਹ। ਹਜੇ ਤੱਕ ਤਾਂ ਆਪਾਂ ਸਮਾਨ ਹੀ ਪਾਈ ਜਾਂਦੇ ਹਾਂ, ਤਾਂ ਕਿ ਸਮਾਨ ਆਪਾਂ ਪਾ ਦਈਏ। ਤਾਂ ਫਿਰ ਦੋ ਕਿੱਲੋ ਹੀ ਅਸੀਂ ਖੰਡ ਲਈ ਹੈ ਜੀ, ਕਿਉਂਕਿ ਦੋ ਕਿੱਲੋ ਹੀ ਆਟਾ ਸੀ, ਦੋ ਕਿੱਲੋ ਘਿਓ ਸੀ, ਆਟਾ ਥੋੜ੍ਹਾ ਘੱਟ ਪਾਇਆ, ਉਹ ਜਿਹਾ ਸਮਾਨ ਦੋ ਕਿੱਲੋ ਹੀ ਸਮਾਨ ਹੋ ਗਿਆ ਸੀਗਾ ਆਪਣਾ, ਸਾਰਾ ਤੋਲਿਆ ਸੀਗਾ, ਦੋ ਕਿੱਲੋ ਦੇ ਨੇੜੇ ਹੀ ਸਾਰਾ ਸਮਾਨ ਸੀਗਾ ਅਤੇ ਦੋ ਕਿੱਲੋ ਹੀ ਆਪਾਂ ਖੰਡ ਲੈ ਲਈ। ਅਤੇ ਫਿਰ ਇਹ ਸਾਰੀਆਂ ਚੀਜ਼ਾਂ ਆਪਾਂ ਜਦੋਂ ਆਟੇ ਦੇ ਵਿੱਚ ਪਾ ਲਈਆਂ, ਆਟਾ ਬਹੁਤ ਸੋਹਣਾ ਭੁੱਜ ਕੇ ਤਿਆਰ ਹੋ ਗਿਆ ਸੀਗਾ। ਕੋਈ ਐਂ ਨਹੀਂ ਸੀਗਾ ਵੀ ਕੱਚਾ ਜਿਹਾ। ਜੇ ਆਪਾਂ ਨੂੰ ਚਿੱਟਾ ਜਿਹਾ ਆਟਾ ਰਹਿ ਜੇ ਤਾਂ ਫਿਰ ਉਹ ਖਾਣ ਨੂੰ ਜੀਅ ਨਹੀਂ ਕਰਦਾ, ਜਾਂ ਕਈ ਵਾਰੀ ਕੋਈ ਆਉਂਦਾ, ਚੱਲ ਆਪਾਂ ਤਾਂ ਖਾ ਲਾਂਗੇ, ਅਤੇ ਫਿਰ ਉਹ ਅਗਲੇ ਨੂੰ ਦੇਣ ਲੱਗਿਆਂ ਨੂੰ ਵੀ ਐਂ ਲੱਗਦਾ ਵੀ ਅਗਲਾ ਕਹੂਗਾ ਇਹ ਚਿੱਟਾ ਜਿਹਾ ਆਟਾ, ਅਤੇ ਅਗਲਾ ਕਹਿ ਵੀ ਦਿੰਦਾ ਖਾਣ ਲੱਗਿਆ ਤੁਸੀਂ ਆਟਾ ਨਹੀਂ ਭੁੰਨਿਆ। ਤਾਂ ਕਰਕੇ ਇਹ ਆਟਾ ਜ਼ਿਆਦਾ ਵਧੀਆ ਭੁੰਨਿਆ ਸੀਗਾ ਤਾਂ ਕਿ ਇਹ ਲਾਲ ਲਾਲ ਹੋ ਜੇ ਆਟਾ। ਅਤੇ ਫਿਰ ਆਪਾਂ ਇਹਦੇ ਵਿੱਚ ਸਾਰਾ ਸਮਾਨ ਮਿਕਸ ਕਰੀ ਜਾਂਦੇ ਸੀਗੇ। ਇਹ ਪੰਜੀਰੀ ਆ ਜਿਹੜੀ ਆਪਾਂ ਤਿਆਰ ਕੀਤੀ, ਜੇ ਆਪਾਂ ਇਹ ਸੁਬਾਹ ਖਾ ਲਈਏ ਤਾਂ ਉਹ ਵੀ ਠੀਕ ਹੈ, ਪਰ ਜੇ ਆਪਾਂ ਰਾਤ ਨੂੰ ਪੈ ਸੌਣ ਲੱਗੇ ਦੁੱਧ ਦਾ ਗਲਾਸ ਪੀ ਲਈਏ ਉੱਤੋਂ ਅਤੇ ਪਹਿਲਾਂ ਪੰਜੀਰੀ ਖਾ ਲਈਏ ਤਾਂ ਫਿਰ ਤਾਂ ਕਿਆ ਬਾਤਾਂ ਹੈ, ਕਿਉਂਕਿ ਸੁਬਾਹ ਉੱਠੋਗੇ ਵੀ ਤੁਸੀਂ ਤਾਂ ਤੁਹਾਨੂੰ ਐਂ ਨਹੀਂ ਲੱਗੂਗਾ ਵੀ ਮੈਥੋਂ ਤਾਂ ਉੱਠਿਆ ਨਹੀਂ ਜਾਂਦਾ, ਇੱਕ ਸਰਦੀ ਹੋ ਗਈ ਅਤੇ ਢੂਹੀ ਹਰ ਇੱਕ ਦੀ ਦੁਖਦੀ ਹੈ। ਇਹ ਢੂਹੀ ਦੇ ਦਰਦ ਨੂੰ ਵੀ ਠੀਕ ਕਰੂਗੀ ਅਤੇ ਜ਼ੁਕਾਮ ਨੂੰ ਤਾਂ ਇਹਨੇ ਕਰਨਾ ਹੀ ਕਰਨਾ। ਅਤੇ ਫਿਰ ਤੁਹਾਨੂੰ ਵਧੀਆ ਲੱਗੂਗਾ ਉੱਠਣ ਲੱਗੇ ਵੀ, ਤੁਸੀਂ ਕਹੋਗੇ ਵੀ ਹਾਂ ਪੰਜੀਰੀ 'ਚ ਜਾਨ ਹੈਗੀ ਹੈ, ਵੀ ਮੈਂ ਖਾਧੀ ਹੈ ਅਤੇ ਮੈਂ ਉੱਠ ਵੀ ਸਕਦਾ, ਅਤੇ ਸਰੀਰ ਵਿੱਚ ਵੀ ਫੁਰਤੀ ਆਊਗੀ। ਇਹ ਨਹੀਂ ਵੀ ਤੁਹਾਡਾ ਸਰੀਰ ਚੁਸਤ ਨਹੀਂ ਹੋਊਗਾ, ਸੁਸਤ ਜਿਹਾ ਰਹੂਗਾ। ਅਤੇ ਤੁਸੀਂ ਇਸ ਤਰ੍ਹਾਂ ਦੀ ਪੰਜੀਰੀ ਬਣਾ ਕੇ ਤਿਆਰ ਕਰਕੇ ਖਾ ਕੇ ਟਰਾਈ ਕਰਕੇ ਦੇਖਿਓ ਅਤੇ ਬਹੁਤ ਵਧੀਆ ਤੁਹਾਨੂੰ ਸਰੀਰ ਨੂੰ ਆਰਾਮ ਮਿਲੂਗਾ। ਹੁਣ ਅਸੀਂ ਇਹ ਮਿਕਸ ਕਰੀ ਜਾਂਦੇ ਸੀ, ਅਸੀਂ ਪਰਾਤ 'ਚ ਇੱਧਰ ਹੋਰ ਕੱਢ ਲਿਆ ਸੀ ਪਾਸੇ ਅਤੇ ਉੱਧਰ ਮੰਮੀ ਮਿਕਸ ਮਿਕਸ ਕਰੀ ਜਾਂਦੇ ਸੀ, ਇੱਧਰ ਮੈਂ ਚੰਗੀ ਤਰ੍ਹਾਂ ਮਿਕਸ ਕਰਦਾ, ਕਿਉਂਕਿ ਜੇ ਇੱਥੇ ਮਾੜਾ ਜਿਹਾ ਵੀ ਮਿਕਸ ਨਾ ਹੋਇਆ ਤਾਂ ਸਾਡੇ ਤਾਂ ਘਰ ਦੇ ਇਸ ਤਰ੍ਹਾਂ ਦੇ ਆ, ਕਹਿਣਗੇ ਤੁਸੀਂ ਤਾਂ ਸਹੀ ਨਹੀਂ ਬਣਾਈ, ਇਹ ਰਲਿਆ ਨਹੀਂ ਗਾ। ਤਾਂ ਕਰਕੇ ਅਸੀਂ ਜ਼ਿਆਦਾ ਹੀ ਮਿਕਸ ਕਰੀ ਜਾਂਦੇ ਸੀ ਵੀ ਮੁੜ ਕੇ ਇਹਨਾਂ ਨੇ ਖਾਣਾ ਨਹੀਂ, ਕਹਿ ਦੇਣਗੇ ਅਸੀਂ ਤਾਂ ਖਾਂਦੇ ਨਹੀਂ ਗੇ। ਤਾਂ ਕਰਕੇ ਅਤੇ ਇਸ ਤਰ੍ਹਾਂ ਦੀ ਤੁਸੀਂ ਪੰਜੀਰੀ ਘਰੇ ਤਿਆਰ ਕਰਕੇ ਖਾਇਓ ਜ਼ਰੂਰ, ਕਿਉਂਕਿ ਹੁਣ ਸਰਦੀਆਂ ਆ ਗਈਆਂ, ਬਜ਼ੁਰਗਾਂ ਨੂੰ ਵੀ ਬਜ਼ੁਰਗਾਂ ਨੂੰ ਵੀ ਚਾਹੀਦੀ ਹੈ ਪੰਜੀਰੀ ਅਤੇ ਬੱਚਿਆਂ ਨੂੰ ਵੀ ਅਤੇ ਆਪਣੇ ਵਰਗਿਆਂ ਨੂੰ ਵੀ ਚਾਹੀਦੀ ਹੈ, ਤਾਂ ਕਿ ਆਪਾਂ ਸਾਰਾ ਦਿਨ ਕੰਮ ਕਰਦੇ ਹਾਂ ਤਾਂ ਇੰਨਾ ਕੁ ਤਾਂ ਆਪਣਾ ਬਣਦਾ ਵੀ ਆਪਾਂ ਖਾਈਏ ਅਤੇ ਸਰੀਰ ਨੂੰ ਸਹੀ ਰੱਖੀਏ, ਫਿੱਟ ਰੱਖੀਏ।